ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਪਹਿਲੀਆਂ ਕਲੈਕਸ਼ਨਾਂ ਹੈਵੀ ਨੇ, ਬਹੁਤ ਸੋਹਣੀਆਂ ਕਲੈਕਸ਼ਨਾਂ ਨੇ। ਇਹ ਤੁਹਾਨੂੰ ਬਾਈ ਸੌ ਨੜਿਨਵੇਂ ਰੁਪਏ ਦੇ ਸੂਟ ਮਿਲਣਗੇ। ਪਹਿਲੀ ਜਿਹੜੇ ਦੋ ਕਲਰ ਵਿੱਚ ਆਏ ਸੀ, ਉਹ ਬਾਈ ਸੌ ਦੇ ਨੇ। ਹੈਵੀ ਹੈ, ਪਾਕਿਸਤਾਨੀ ਸਟਾਈਲ ਦਾ ਵਰਕ ਹੋਇਆ, ਬਹੁਤ ਪਿਆਰਾ ਫੈਬਰਿਕ ਹੈ। ਬਾਟਮ ਪਲੇਨ ਆਏਗਾ, ਸ਼ਰਟ ਤੇ ਦੁਪੱਟਾ ਟੋਟਲ ਹੈਵੀ ਹੈ। ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਨੇ, ਸਾਰੇ ਕਲਰ ਆਪਸ਼ਨ ਅਵੇਲੇਬਲ ਨੇ। ਸੂਟ ਬਾਈ ਕਰਨਾ ਜਾਂ ਫਿਰ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ number six two three nine two four five seven five zero ਦਿੱਤਾ। ਉਸ ਨੰਬਰ 'ਤੇ ਜਾਂ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ। ਇਹ ਦੋ ਕਲਰ ਦੇ ਨਾਲ ਆਏਗਾ ਉੱਨੀ ਸੌ ਨੜਿਨਵੇਂ ਰੁਪਿਆਂ ਦੇ ਵਿੱਚ। ਦੋ ਹਜ਼ਾਰ ਵਿੱਚ ਤੁਹਾਨੂੰ ਇਹ ਪੂਰਾ ਫੁੱਲ ਐਮਬਰੋਇਡਰਡ ਦੁਪੱਟਾ, ਬਹੁਤ ਪਿਆਰਾ ਸੂਟ ਮਿਲੇਗਾ। ਇਹ ਵਾਲਾ ਸੂਟ ਜਿਹੜਾ ਤੇਰਾਂ ਸੌ ਪੰਜਾਹ ਵਿੱਚ ਪਸ਼ਮੀਨਾ ਦੇ ਆਏ ਨੇ, ਕਾਨੀ ਪਸ਼ਮੀਨਾ ਦੇ ਪਹਿਲੀ ਹੀ ਕਲੈਕਸ਼ਨ ਆਈ ਹੈ ਵਿੰਟਰ ਨਾਲ ਰਿਲੇਟਡ। ਬਾਕੀ ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ। ਇਹ ਘੱਟ ਰੇਟ ਵਿੱਚ ਬਹੁਤ ਪਿਆਰੀਆਂ ਕਲੈਕਸ਼ਨਾਂ ਨੇ, ਵੈਡਿੰਗ ਸਪੈਸ਼ਲ ਹੈ, ਰੇਟ ਬਹੁਤ ਅਫੋਰਡੇਬਲ ਹੈ। ਨੌ ਸੌ ਅੱਸੀ ਰੁਪਏ ਦੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਏ ਕਰ ਸਕਦੇ ਹੋ। ਬਾਕੀ ਅਗਰ ਕਿਸੇ ਸੂਟ ਦੀ ਡਿਟੇਲ ਡਿਸਕ੍ਰਿਪਸ਼ਨ ਰਹਿ ਜਾਵੇ, ਤੁਸੀਂ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਆ। ਅਗਰ ਕਿਸੇ ਸੂਟ ਦੀ ਡਿਟੇਲ ਰਹਿ ਜਾਂਦੀ ਹੈ ਤਾਂ ਉੱਥੇ ਜਾ ਕੇ ਮੈਨੂੰ ਤੁਸੀਂ ਪੁੱਛ ਸਕਦੇ ਹੋ। ਇਹ ਤਿੰਨ ਕਲਰ ਆਪਸ਼ਨ ਦੇ ਵਿੱਚ ਪੰਜ ਸੌ ਸੱਠ ਰੁਪਿਆਂ ਦੇ ਵਿੱਚ ਸੂਟ ਆਏਗਾ। ਟਾਈ ਡਾਈ ਵਾਲਾ ਦੁਪੱਟਾ, ਐਮਬਰੋਇਡਰੀ ਸ਼ਰਟ, ਐਮਬਰੋਇਡਰੀ ਬਾਟਮ ਦੀ ਆਏਗੀ। ਬਹੁਤ ਪਿਆਰੀ ਕਲੈਕਸ਼ਨਾਂ ਨੇ ਇਹ ਵਾਲੀਆਂ ਜਿਹੜੀਆਂ। ਇਹ ਤੁਹਾਨੂੰ ਸੱਤ ਸੌ ਤੀਹ ਰੁਪਿਆਂ ਦੇ ਵਿੱਚ ਪੰਜ metre all over printed suit ਮਿਲੇਗਾ ਅਤੇ ਨਾਲ ਐਮਬਰੋਇਡਰੀ ਵਾਲਾ ਦੁਪੱਟਾ ਮਿਲੇਗਾ। ਇਹਦੇ ਵਿੱਚ ਪੰਜ ਕਲਰ ਆਪਸ਼ਨ ਨੇ। ਦੁਪੱਟਾ ਸਭ ਨਾਲ ਸੇਮ ਕਲਰ ਦੇ ਨਾਲ ਆਏਗਾ ਅਤੇ ਸ਼ਰਟ ਦੇ ਪ੍ਰਿੰਟ ਜਿਹੜੇ ਉਹ ਡਿਫਰੈਂਸ ਹੋ ਜਾਣਗੇ। ਇਹ ਔਰਗੈਂਜ਼ਾ ਦੁਪੱਟੇ ਨਾਲ ਔਰਗੈਂਜ਼ਾ ਸੂਟ ਆਏਗਾ। ਇਹਦੇ ਵਿੱਚ ਕਲਰ ਡਾਰਕ ਨੇ ਸਾਰੇ, ਵੈਡਿੰਗ ਸਪੈਸ਼ਲ ਕਲਰ ਨੇ। ਇਹਦੇ ਵਿੱਚ ਤੁਹਾਨੂੰ ਪੰਜ ਕਲਰ ਆਪਸ਼ਨ ਮਿਲ ਜਾਣਗੇ ਅਤੇ ਇਹਦੇ ਬਾਰੇ ਵੀ ਅਗਰ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ ਦਿੱਤਾ ਹੈ, ਨੰਬਰ ਜਾ ਕੇ ਮੈਸੇਜ ਕਰ ਦਿਓ। ਫੁੱਲ ਹੈਵੀ ਐਮਬਰੋਇਡਰੀ ਦੇ ਨਾਲ ਸਿਰਫ ਤੇ ਸਿਰਫ ਛੇ ਸੌ ਅੱਸੀ ਦੇ ਵਿੱਚ ਇਹ ਵਾਲਾ ਸੂਟ ਤੁਹਾਨੂੰ ਮਿਲੇਗਾ। ਇਹਦੇ ਵਿੱਚ ਸਿੰਗਲ ਕਲਰ ਹੈ, ਦੁਪੱਟਾ ਮਜੰਟਾ ਟੋਨ ਦਾ, ਵਾਈਟ ਆਫ ਵਾਈਟ ਸੂਟ ਵਿੱਚ ਆਏਗੀ, ਐਮਬਰੋਇਡਰੀ ਵਰਕ ਟੋਟਲ ਹੀ ਆਏਗਾ। ਇਹ ਪਿਓਰ ਕਾਟਨ ਦੇ ਵਿੱਚ ਬਾਟਮ ਐਮਬਰੋਇਡਰੀ, ਸ਼ਰਟ ਐਮਬਰੋਇਡਰਡ, ਨਾਈਨ ਨੌ ਸੌ ਸੱਤਰ ਰੁਪਿਆਂ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੇਗਾ। ਪਹਿਲਾਂ ਇਹ ਸੂਟ ਨੌ ਸੌ ਨੱਬੇ ਰੁਪਿਆਂ ਦੇ ਵਿੱਚ ਆਏ ਸੀ, ਬਟ ਹੁਣ ਨੌ ਸੌ ਸੱਤਰ ਵਿੱਚ ਆਏ ਨੇ। ਕਲਰ ਆਪਸ਼ਨ ਸਾਰੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਟਮ ਚਿਕਨਕਾਰੀ ਵਰਕ ਦੇ ਨਾਲ, ਸੂਟ ਨਾਲ ਦੀ ਸ਼ਰਟ ਨਾਲ ਦੀ ਐਮਬਰੋਇਡਰੀ ਆਏਗੀ, ਫਲਾਵਰਿੰਗ ਵਰਕ ਆਏਗਾ ਅਤੇ ਸ਼ਰਟ 'ਤੇ ਵੀ ਉੱਪਰ ਸੇਮ ਵਾਈਟ ਕਲਰ ਦੀ ਐਮਬਰੋਇਡਰੀ ਆਲ ਓਵਰ ਆਏਗੀ। ਬਹੁਤ ਪਿਆਰੀ ਕਲੈਕਸ਼ਨ ਹੈ ਅਤੇ ਰੰਗ ਵੀ ਬਹੁਤ ਸੋਹਣੇ ਨੇ ਅਤੇ ਸਾਹਮਣੇ ਸਾਹਮਣੇ ਰੱਖ ਕੇ ਹੀ ਰੰਗ ਇਹਦੇ ਵਿੱਚ ਐਡ ਕੀਤੇ ਗਏ ਨੇ। ਪ੍ਰਾਈਸ ਸਿਰਫ ਤੇ ਸਿਰਫ ਨੌ ਸੌ ਸੱਤਰ ਰੁਪਏ ਆ। ਕਲਰ ਆਪਸ਼ਨ ਜਿਨ੍ਹਾਂ ਦੇ ਵਿੱਚ ਕਿਸੇ ਵੀ ਕਸਟਮਰ ਨੂੰ ਥੋੜ੍ਹਾ ਜਿਹਾ ਡਾਊਟ ਹੈ, ਉਹ ਵਾਲੇ ਨਾਲ ਮੈਂਸ਼ਨ ਅਸੀਂ ਕਰ ਦਿੱਤੇ ਨੇ ਤਾਂ ਕਿ ਕਸਟਮਰ ਨੂੰ ਕਲੈਰੀਫਿਕੇਸ਼ਨ ਹੋ ਜਾਏ ਕਿ ਕਿਹੜਾ ਕਲਰ ਸੇਮ ਉਵੇਂ ਦਾ ਆਏਗਾ ਜਾਂ ਨਹੀਂ। ਜਿਵੇਂ ਦਾ ਬਾਕੀ ਜਿਹੜੇ ਕਲਰ ਮੋਸਟਲੀ ਸ਼ੋਅ ਹੋ ਰਹੇ ਨੇ, ਉਹ ਸੇਮ ਐਜ਼ it is ਆਉਣਗੇ।
ਇਹ ਵਾਲੇ ਬਹੁਤ ਹੀ ਟਰੈਂਡੀ ਸੂਟ ਨੇ, ਪੰਜ ਮੀਟਰ ਆਲ ਓਵਰ ਦਾ ਤੁਹਾਨੂੰ ਸੂਟ ਮਿਲੇਗਾ। ਰੰਗ ਬੜੇ ਪਿਆਰੇ ਨੇ ਤੇ ਦੁਪੱਟੇ ਦੇ ਉੱਪਰ ਗੋਟਾ ਪੱਟੀ ਵਰਕ ਹੋਇਆ ਹੈ, ਕੱਟ ਵਰਕ ਦੇ ਨਾਲ ਐਮਬ੍ਰੋਇਡਰੀ ਆਏਗੀ। ਕਲਰ ਜਿਹੜੇ ਵੀ ਹੈਗੇ ਨੇ ਇਹਦੇ ਵਿੱਚ ਮੈਂ ਐਡ ਕਰ ਦਿੱਤੇ ਨੇ। ਬਾਕੀ ਅਗਰ ਕੋਈ ਕੁਐਰੀ ਹੈ ਤਾਂ ਨੰਬਰ 'ਤੇ ਆ ਕੇ ਮੈਸੇਜ ਕਰ ਦਿਓ, ਨੰਬਰ ਮੈਂ ਐਡ ਕੀਤਾ ਆ। ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। Thank you for watching my video.